ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ 'ਚ ਆਪਾਂ ਮੌਸਮ ਅਪਡੇਟ ਬਾਰੇ ਗੱਲਬਾਤ ਕਰਨੀ ਹੈ ਕਿ ਆਉਣ ਵਾਲੇ ਦਿਨਾਂ ਦਾ ਮੌਸਮ, ਖਾਸ ਤੌਰ 'ਤੇ 15 ਤੋਂ 20 april ਦੇ ਦਰਮਿਆਨ, ਕਿਉਂਕਿ ਹੁਣ ਜਿਹੜਾ ਹੈ ਤਾਪਮਾਨ ਕਾਫੀ ਉੱਚਾ ਜਾ ਰਿਹਾ, ਇੱਕ ਦੋ ਦਿਨ ਹੋਰ ਅੱਪ ਜਾਊਗਾ ਤਾਪਮਾਨ, 40 ਤੋਂ ਵੀ ਕ੍ਰੋਸ ਕਰ ਸਕਦਾ। ਅਤੇ ਘੱਟੋ ਘੱਟ ਜਿਵੇਂ ਆਪਾਂ ਰਾਤ ਦਾ ਤਾਪਮਾਨ ਕਹਿ ਲਈਏ, 25 26 ਦੇ ਨੇੜੇ ਤੇੜੇ ਜਾ ਸਕਦਾ, 25, 26, 27। ਅਤੇ 15 ਤੋਂ ਬਾਅਦ 16 ਅਤੇ 17 april ਨੂੰ, 16 april ਨੂੰ ਥੋੜ੍ਹੀ ਬਹੁਤੀ ਕਿਤੇ ਕਿਤਾਈ ਕੋਈ ਬੱਦਲਵਾਈ, 17 ਨੂੰ ਜਿਹੜੀ ਹੈਗੀ ਹੈ ਬੱਦਲਵਾਈ ਕਈ ਥਾਵਾਂ 'ਤੇ ਦਿਸ ਸਕਦੀ ਹੈ, ਹਲਕੀ ਕੋਈ ਥੋੜ੍ਹੀ ਬਹੁਤੀ ਕਿਣਮਿਣ ਹੋ ਸਕਦੀ ਹੈ। ਤੇਜ਼ ਹਵਾਵਾਂ 'ਤੇ ਕਾਫੀ ਅਸਾਰ ਨਜ਼ਰ ਆ ਰਹੇ ਆ। 17 ਤੋਂ ਬਾਅਦ ਫਿਰ 18 ਅਤੇ 19, ਖਾਸ ਤੌਰ 'ਤੇ 18 ਸ਼ਾਮ ਨੂੰ ਜਾਂ 19 ਦਾ ਦਿਨ ਜਿਹੜਾ ਕਾਫੀ ਮੌਸਮੀ ਗੜਬੜ ਹੋਣ ਦੇ ਅਸਾਰ ਹੈਗੇ ਆ। ਤੇਜ਼ ਹਵਾਵਾਂ ਜਿਹਦੇ 'ਚ ਮੀਂਹ, ਹਨੇਰੀ, ਝੱਖੜ ਅਤੇ ਕਿਤੇ ਕਿਤੇ ਥੋੜ੍ਹੀ ਬਹੁਤੀ ਗੜੇਮਾਰੀ ਦੇ ਅਸਾਰ ਵੀ ਬਣਦੇ ਨਜ਼ਰ ਆ ਰਹੇ ਆ। 19, 18, 19 ਜਾਂ 20 ਨੂੰ ਥੋੜ੍ਹਾ ਬਹੁਤਾ ਜਿਹੜਾ ਹੈਗਾ, 20 ਨੂੰ ਜਿਹੜਾ ਹਜੇ ਤੱਕ ਚਾਂਸ ਕੋਈ ਬਹੁਤੇ ਜ਼ਿਆਦਾ ਨਹੀਂ ਨਜ਼ਰ ਆ ਰਹੇ, ਪਰ ਥੋੜ੍ਹੀ ਬਹੁਤੀ ਬੱਦਲਵਾਈ ਜਾਂ ਮੌਸਮ ਦੀ ਗੜਬੜੀ ਦੇ ਅਸਾਰ ਹੈਗੇ ਆ। 19 ਦੇ ਦਿਨ, 18 ਅਤੇ 19 ਦਰਮਿਆਨ ਜਿਹੜਾ ਹੈਗਾ ਕਾਫੀ ਮੌਸਮੀ ਗੜਬੜ ਦੇ ਅਸਾਰ ਹੈਗੇ ਪੰਜਾਬ, ਹਰਿਆਣਾ ਅਤੇ ਨਾਲ ਲੱਗਦੇ ਜਿਹੜੇ ਰਾਜਸਥਾਨ ਦੇ ਕਾਫੀ ਹਿੱਸਿਆਂ ਦੇ ਵਿੱਚ ਇਸ ਟਾਈਮ, ਕਿਉਂਕਿ ਜਿਹੜੀ ਕਣਕ ਦੀ ਵਾਢੀ ਚੱਲ ਰਹੀ ਹੈ। ਅਤੇ ਕਿਸਾਨ ਵੀਰ ਤੁਸੀਂ ਜਿਹੜੀ ਹੈਗੀ, ਜਿਹੜੇ ਜਿਹੜੇ ਕਿਸਾਨ ਵੀਰਾਂ ਨੇ ਕਣਕ ਵੱਢ ਲਈ, ਕਿਰਪਾ ਕਰਕੇ ਜ਼ਰੂਰ ਜਾਣਕਾਰੀ ਸਾਂਝੀ ਕਰਿਆ ਜੇ ਕਿਸ ਤਰ੍ਹਾਂ ਰਿਹਾ, ਕਿਉਂਕਿ ਝਾੜ ਵਧੀਆ, ਆਪਣੀ ਮਿਹਨਤ ਆ ਜਿਹੜੀ ਉਹ ਪੱਲੇ ਬਹੁਤ ਵਧੀਆ ਪੈ ਰਹੀ ਹੈ ਅਤੇ ਆਪਣੀ ਮਿਹਨਤ ਕਰਕੇ ਬਹੁਤ ਚੰਗਾ ਝਾੜ ਆ ਰਿਹਾ ਹੈ। ਇਸ ਵਾਰ ਜਿਹੜਾ ਮੌਸਮ ਦਾ ਵੀ ਠੀਕ ਸਾਥ ਰਿਹਾ, ਖਾਸ ਤੌਰ 'ਤੇ ਜਦੋਂ ਦਾਣਾ ਭਰਨ ਜਾਂ ਪੱਕਣ ਦੇ ਸਮੇਂ, ਅਤੇ ਤਾਪਮਾਨ ਦੇ ਵਿੱਚ ਵਾਧਾ, ਉਦੋਂ ਬਾਅਦ ਮੌਸਮੀ ਗੜਬੜ। ਇਹ ਤੁਹਾਡੇ ਨਾਲ ਮੈਂ ਪਹਿਲਾਂ ਵੀ ਜਾਣਕਾਰੀ ਸਾਂਝੀ ਕੀਤੀ ਸੀ ਕਿ ਇਸ ਵਾਰ ਕੁਛ ਇਸੇ ਤਰ੍ਹਾਂ ਦੇ ਜਿਹੜੇ ਅਸਾਰ ਬਣੇ ਰਹਿਣਗੇ, ਕਿਉਂਕਿ ਅੱਧ ਅਪ੍ਰੈਲ ਦੇ ਨੇੜੇ ਤੇੜੇ ਤਾਪਮਾਨ ਜਿਹੜਾ ਉਹ 40 ਕ੍ਰੋਸ ਕਰਨਾ ਤਾਂ ਬਹੁਤ ਜ਼ਿਆਦਾ ਤਾਪਮਾਨ ਬਣ ਜਾਂਦਾ, ਕਿਉਂਕਿ ਇਹ ਤੋਂ ਬਾਅਦ ਫਿਰ ਮਈ ਦਾ ਮਹੀਨਾ, ਜੂਨ ਦਾ ਮਹੀਨਾ, ਤਾਂ ਫਿਰ ਜਿਹੜਾ ਤਾਪਮਾਨ ਉਹ ਹੋ ਸਕਦਾ 45 ਤੋਂ ਵੀ ਕ੍ਰੋਸ ਕਰੇ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਮੌਸਮੀ ਗੜਬੜ ਆ ਉਹ ਹੁੰਦੀ ਰਹੂਗੀ। ਮੌਸਮੀ ਗੜਬੜ ਦੇ ਵਿੱਚ ਖਾਸ ਤੌਰ 'ਤੇ ਹੁਣ ਜਿਹੜਾ ਪੈਟਰਨ ਚੇਂਜ ਹੋ ਰਿਹਾ ਨਾ ਮੀਂਹ ਦਾ ਕਿਸਾਨ ਵੀਰੋ, ਮੀਂਹ ਅੱਗੇ ਪੈਂਦੇ ਹੁੰਦੇ ਸੀਗੇ ਮਤਲਬ ਵੱਡੇ ਹਿੱਸੇ ਦੇ ਵਿੱਚ ਥੋੜ੍ਹਾ ਥੋੜ੍ਹਾ ਮੀਂਹ, ਜਿਵੇਂ ਦੋ ਦੋ ਤਿੰਨ ਤਿੰਨ ਦਿਨ ਥੋੜ੍ਹਾ ਥੋੜ੍ਹਾ ਮੀਂਹ ਪਈ ਜਾਣਾ। ਹੁਣ ਜਿਹੜਾ ਹੈਗਾ ਮੌਸਮੀ ਗੜਬੜ ਇਸ ਤਰ੍ਹਾਂ ਦੀ ਹੈ ਕਿ ਮੀਂਹ ਜਦੋਂ ਪੈਂਦਾ, ਮੌਸਮੀ ਗੜਬੜ ਹੁੰਦੀ, ਤਾਂ ਇੱਕ ਵਾਰ ਥੋੜ੍ਹੇ ਸਮੇਂ 'ਚ ਬਹੁਤ ਜ਼ਿਆਦਾ ਮੀਂਹ ਪੈਂਦਾ, ਜਿਹਦੇ ਕਰਕੇ ਰਨ ਆਫ ਲੋਸ ਬਹੁਤ ਜ਼ਿਆਦਾ ਹੁੰਦਾ, ਕਿਉਂਕਿ ਜਿਹੜਾ ਥੋੜ੍ਹਾ ਥੋੜ੍ਹਾ ਮੀਂਹ ਆ ਉਹ ਧਰਤੀ ਦੇ ਵਿੱਚ ਰਿਚਾਰਜ ਵੱਧ ਕਰਦਾ। ਜਿਹੜਾ ਬਹੁਤ ਜ਼ਿਆਦਾ ਮੀਂਹ ਇੱਕਦਮ ਪੈ ਜਾਣਾ, ਉਹ ਜਿਹੜਾ ਹੈਗਾ ਫਸਲਾਂ ਦਾ ਜਾਂ ਹੋਰ ਵੀ ਨੁਕਸਾਨ ਕਰਦਾ ਹੈਗਾ ਅਤੇ ਪਰ ਉਹ ਜਿਹੜਾ ਹੈਗਾ ਰਿਚਾਰਜ ਵਾਲੇ ਪਾਸੇ ਕੋਈ ਬਹੁਤਾ ਉਹਦਾ ਫਾਇਦਾ ਨਹੀਂ ਹੁੰਦਾ ਹੈਗਾ। ਤਾਂ ਇਹ ਜਿਹੜੀ ਅਪਡੇਟ ਸੀਗੀ, 15 ਤੋਂ ਬਾਅਦ ਜਿਹੜਾ ਹੈਗਾ 16 ਤੱਕ ਤਾਪਮਾਨ ਅਪ ਜਾਊ ਅਤੇ ਉਦੋਂ ਬਾਅਦ ਜਿਹੜੀ ਮੌਸਮੀ ਗੜਬੜ ਹੋਊਗੀ, ਜਿਹਦੇ ਵਿੱਚ 17, 18, 19 ਦੇ ਦਰਮਿਆਨ ਜਾਂ 20 ਨੂੰ ਵੀ ਆਪਾਂ ਕਹਿ ਸਕਦੇ ਹਾਂ, ਇਹਨਾਂ ਦਿਨਾਂ ਦੇ ਵਿੱਚ ਕਾਫੀ ਹਿੱਸਿਆਂ ਦੇ ਵਿੱਚ ਮੌਸਮੀ ਗੜਬੜ, ਜਿਹਦੇ ਵਿੱਚ ਤੇਜ਼ ਹਵਾਵਾਂ, ਮੀਂਹ, ਹਨੇਰੀ, ਗੜੇਮਾਰੀ ਦੇ ਵੀ ਆਸਾਰ ਬਣ ਰਹੇ ਹੈ। ਬਹੁਤ ਬਹੁਤ ਧੰਨਵਾਦ।